ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਪਹਿਲੀ ਵਾਰੀ ਸਾਹਮਣੇ ਆ ਰਹੇ ਆ, ਅੱਗੇ ਇਦਾਂ ਹੀ ਵੀਡੀਓ ਪਾ ਦਿੰਦੇ ਆ। ਅੱਜ ਤੁਹਾਨੂੰ ਦੱਸਦਾ ਵੀ ਜਿਹੜੇ ਲੋਕ ਕਹਿੰਦੇ ਨਾ ਡੰਗਰ ਰਹਿੰਦੇ ਨਹੀਂ ਹੈਗੇ ਪਸ਼ੂ, ਹੁਣ ਆਪਣੇ ਕੋਲੇ ਸਾਰੀਆਂ ਮੈਸਾਂ ਗੱਭਣ ਹੈ। ਜਿੱਦਾਂ ਗਾਂ ਵਗੈਰਾ ਆਪਾਂ ਫੜ ਕੇ ਉਹ ਵੀ ਗੱਭਣ ਕਰਾਉਂਦੇ ਆ, ਉਹਦਾ ਕਾਰਨ ਹੁੰਦਾ ਹੈ ਵੀ ਕੋਈ ਅੰਦਰ ਘਾਟ ਹੁੰਦੀ ਹੈ। ਕਿਸੇ ਵੀ ਚੀਜ਼ ਦੀ ਘਾਟ ਹੋ ਸਕਦੀ ਹੈ, ਕੋਈ ਮਾੜੀ ਜਿਹੀ ਘਾਟ ਵੀ ਹੋ ਜਾਵੇ ਤਾਂ ਵੀ ਡੰਗਰ ਗੱਭਣ ਨਹੀਂ ਰਹਿੰਦਾ ਹੈ। ਹੁਣ ਜਿਵੇਂ ਆਪਾਂ ਇਹ ਪਾਉਂਦੇ ਆ ਪਾਊਡਰ ਕੈਲਸ ਦਾ, ਇਹ ਹਰੇਕ ਮੈਡੀਕਲ ਤੋਂ ਮਿਲਦਾ ਨਹੀਂ, ਤੇ ਆਪਾਂ ਸਾਰੇ ਪਸ਼ੂਆਂ ਨੂੰ ਪਾਉਂਦੇ ਆ, ਗੱਭਣਾਂ ਨੂੰ ਵੀ ਤੇ ਜਿਹੜੇ ਸੂਵੇ ਉਹਨਾਂ ਨੂੰ ਵੀ, ਘੱਟੋ ਘੱਟ ਪੰਜਾਹ ਪੰਜਾਹ ਗ੍ਰਾਮ ਡੇਲੀ, ਚਾਹੇ ਸੂਹਰ ਦਾਣੇ 'ਚ ਰਲਾ ਕੇ ਪਾ ਲਓ। ਸੌ ਪਰਸੈਂਟ ਆ ਯਾਰ ਵੀ ਜਿਹਦਾ ਨਹੀਂ ਰਹਿੰਦਾ, ਮੈਂ ਤਾਂ ਕਹੂੰਗਾ ਵੀ ਪੱਕਾ ਹੀ ਆ ਬਸ। ਮੈਂ ਤਾਂ ਆਪਣੇ ਤੇ ਪੰਜ ਮੱਝਾਂ ਤੇ ਕਰਿਆ ਪਹਿਲਾਂ ਕੋਰਸ ਇਹ, ਮੱਦੀਆਂ ਵੀ ਲੈ ਗਿਆ ਤਾਂ ਪੰਜ ਮੱਝਾਂ। ਉਹ ਤੋਂ ਬਾਅਦ ਅਸੀਂ ਆਪ ਗਿਆਰਾਂ ਗਿਆਰਾਂ ਦਿਨ ਬਾਅਦ ਗੈਨਾ ਰਿਚ ਲਾ, ਕਦੇ ਕੁਛ ਲਾ, ਰਹੀਆਂ ਨਹੀਂ ਤੇ ਐਂ ਤਾਂ ਵੀ ਚੱਲ ਵੇਚਣੀਆਂ ਪੈਣਗੀਆਂ। ਫਿਰ ਇਹ ਪਾਊਡਰ ਪਾਇਆ ਆਪਾਂ ਨੇ ਉਹਨਾਂ ਪਰ, ਪੰਜੇ ਮੱਝਾਂ ਸੂਈਆਂ ਵੀ ਆਪਣੇ ਕੋਲ ਹੁਣ। ਬਾਕੀ ਆਪਾਂ ਨੂੰ ਕੋਈ ਆਏਂ ਨਹੀਂ ਹੈ ਵੀ ਕਿਸੇ ਕੰਪਨੀ ਨੇ ਕਿਹਾ ਵੀ ਸਾਡਾ ਪਾਊਡਰ ਪਾਓ, ਆਪਾਂ ਤਾਂ ਉਹ ਪਾ ਰਹੇ ਹਾਂ ਜਿਹੜਾ ਆਪਾਂ ਨੂੰ ਸੈੱਟ ਬੈਠਾ। ਹੁਣ ਵੇਰਕਾ ਦੀ ਫੀਡ ਪਾ ਰਹੇ ਹਾਂ ਤੇ ਆਪਣਾ ਦਾਣਾ ਪਾ ਰਹੇ ਹਾਂ ਬਣਾ ਕੇ, ਹੋਰ ਫੀਡ ਵੀ ਯੂਜ਼ ਕਰ ਲੈਂਦੇ ਹਾਂ, ਕਾਰਗਿਲ ਦੀ ਵੀ ਕਰ ਲੈਂਦੇ ਹਾਂ, ਜਿਹੜੀ ਤੇ ਆਪਾਂ ਨੂੰ ਬੈਸਟ ਪ੍ਰੈਗਨੈਂਸੀ ਫੀਡ ਵੇਰਕਾ ਦੀ ਵਧੀਆ ਲੱਗੀ ਹੈ ਤੇ ਇਹ ਪਾਊਡਰ ਵਧੀਆ ਲੱਗਿਆ। ਇਹ ਤੋਂ ਬਿਨਾਂ ਹੋਰ ਕੋਈ ਪਾਊਡਰ ਨਹੀਂ ਹੁਣ ਪਾ ਰਹੇ। ਪਹਿਲਾਂ ਵੇਰਕਾ ਦਾ ਵੀ ਪਾਊਡਰ ਪਾ ਲੈਂਦੇ ਤੇ ਤੇ ਪਰ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਰਿਹਾ। ਤੇ ਪਸ਼ੂਆਂ ਦੇ ਵੈਸੇ ਵੀ ਜਿਵੇਂ ਕਮਜ਼ੋਰੀ ਹੁੰਦੀ ਆ, ਉਹ ਵੀ ਭਰ ਜਾਂਦਾ ਸਰੀਰ ਇਹਦੇ ਨਾਲ। ਕੈਲਸ਼ੀਅਮ ਦੀ ਘਾਟ ਹੁੰਦੀ ਆ ਇਹਦੇ ਵਿੱਚ, ਉਹਦੇ ਉਹ ਉਹ ਵੀ ਹੈ। ਤਾਂ ਸਾਰੇ ਤਰ੍ਹਾਂ ਦਾ ਯਾਨੀ ਤੇ ਯਾਰ ਜਿਹੜਾ ਬੰਦਾ ਕਹਿੰਦਾ ਮੈਂਸ ਨਹੀਂ ਰਹਿੰਦੀ, ਮੇਰੇ ਕਹਿਣ ਤੇ ਪਾ ਕੇ ਦੇਖ ਲਵੇ। ਮੈਂ ਐਂ ਨਹੀਂ ਕਹਿੰਦਾ ਕਿ ਮੈਨੂੰ ਕਿਹੜਾ ਕੋਈ ਇਹਦੇ 'ਚ ਫਾਇਦਾ ਹੈ ਵੀ ਮੈਨੂੰ ਕੁਝ ਬਣਨਾ, ਪਰ ਫਿਰ ਵੀ ਇਹ ਕਹਿੰਦਾ ਵੀ ਪਾ ਕੇ ਦੇਖ ਲਿਓ, ਕਿਸੇ ਦਾ ਪਸ਼ੂ ਰਹਿ ਜੂਗਾ ਗੱਭਣ ਤਾਂ ਚੰਗੀ ਗੱਲ ਹੈ, ਕਿਉਂਕਿ ਪਾਲਣੇ ਕਿਹੜਾ ਸੌਖੇ ਆ। ਇਹ ਕੰਮ ਦੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਹੈ। ਡੰਗਰ ਸੂੰਦਾ ਰਹੇ ਨਾ ਟਾਈਮ ਸਿਰ, ਤਾਂ ਹੀ ਬੰਦਾ ਕਾਮਯਾਬ ਹੁੰਦਾ। ਬਾਕੀ ਘਾਟਾ ਕੋਈ ਨਹੀਂ ਹੈ ਇਹਦੇ 'ਚ, ਜਿੰਨਾ ਕੰਮ ਕਰੂੰਗੇ ਉਹਦਾ ਫਲ ਪੂਰਾ ਮਿਲਦਾ। ਚਲੋ ਠੀਕ ਹੈ ਜੀ, ਨਾਲੇ ਸ਼ੇਅਰ ਕਰਿਓ ਵੀਰ ਵੱਧ ਤੋਂ ਵੱਧ। ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਤਾਂ ਨੰਬਰ ਆਪਣਾ ਪੇਜ ਤੇ ਹੈਗਾ ਵੈਸੇ, ਸੱਤਰ ਅੱਠ ਅਠੱਤਰ ਵੀਹ ਪੰਜ ਛੱਬੀ, ਪਿੰਡ ਰਜਿੰਦਰਗੜ੍ਹ, ਨਾਮ ਗੁਰਵਿੰਦਰ। ਜਦ ਮਰਜ਼ੀ ਪੁੱਛ ਵੀ ਸਕਦੇ ਆ, ਠੀਕ ਹੈ। ਇਹ ਆ ਆ ਕੇ ਉਰੇ ਦੇਖ ਵੀ ਸਕਦੇ ਆ। ਇੱਕ ਸੌ ਦਸ ਬਾਰਾਂ ਪਸ਼ੂ ਆ ਆਪਣੇ ਕੋਲ, ਉਰੇ ਆ ਕੇ ਜਦ ਮਰਜ਼ੀ ਆਪਾਂ ਨੂੰ ਫੋਨ ਕਰਕੇ ਆ ਜਾਓ, ਆਪਾਂ ਦਿਖਾ ਸਕਦੇ ਹਾਂ। ਚਲੋ ਠੀਕ ਹੈ ਜੀ।